ਹੋਈ ਸੀ।
ਮੇਰਾ ਨਾਮ ਰਜਿੰਦਰ ਸਿੰਘ ਰਾਣਾ ਆ।
ਹਾਂਜੀ।
ਵੇਖੋ ਜੀ, ਅਸੀਂ ਆਹ ਟਿਊਬਵੈੱਲ ਤੋਂ ਇੱਕ ਮਹੀਨੇ ਤੋਂ ਲੜਦੇ ਪਏ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਕੱਲ੍ਹ ਹੀ ਦੋ ਢਾਈ ਸੌ ਬੰਦਾ ਉੱਥੇ ਆਬਾਦੀ ਦਾ ਕਰਮਪੁਰਾ ਜਿਹੜਾ ਪਾਣੀ ਤੋਂ ਬੜਾ ਤੰਗ ਹੋਇਆ, ਉਹਨਾਂ ਨੂੰ ਇਕੱਠੇ ਕਰਕੇ ਪ੍ਰੈਸ ਕਾਨਫਰੰਸ ਕੀਤੀ। ਅੱਜ ਅਸੀਂ ਆਪਣਾ ਕਮਿਸ਼ਨਰ ਸਾਹਿਬ ਕੋਲ ਵੀ ਆਏ ਹਾਂ।
ਕਮਿਸ਼ਨਰ ਸਾਹਿਬ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਜੀ?
ਕਮਿਸ਼ਨਰ ਸਾਹਿਬ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਜਲਦ ਤੋਂ ਜਲਦ ਇਹਦੇ 'ਤੇ ਕੰਮ ਕਰਾਂਗੇ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਏਗਾ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਸਾਡੇ ਅੰਕੁਰ ਜੀ ਐਡਵੋਕੇਟ ਨੇ, ਇਹ ਜੋ ਦੱਸਣਗੇ ਫਿਰ ਸਾਰੀ ਆਬਾਦੀ ਇਹਨਾਂ ਦੇ ਨਾਲ ਹੈ, ਜੋ ਵੀ ਪ੍ਰੋਟੈਸਟ ਦੱਸਣਗੇ ਉਹ ਕਰਾਂਗੇ।
ਜੀ, ਕਾਰਪੋਰੇਸ਼ਨ ਦਫ਼ਤਰ ਬਣਾਈ।
ਦੇਖੋ ਜੀ, ਮੁਸ਼ਕਲ ਇਹ ਆਈ ਹੈ, ਪਿਛਲੇ ਇੱਕ ਮਹੀਨੇ ਤੋਂ ਆਬਾਦੀ ਕਰਮਪੁਰੇ ਦਾ ਤੇ ਬਿਊਟੀ ਐਵਨਿਊ ਪੰਜ ਫੇਸ ਦਾ ਜਿਹੜੇ ਟਿਊਬਵੈੱਲਾਂ ਨੂੰ ਅਜੇ ਲੱਗੇ ਸਿਰਫ ਛੇ ਤੋਂ ਸੱਤ ਸਾਲ ਹੋਏ ਨੇ, ਉਹਨਾਂ ਦੇ ਬੋਰ ਹੀ ਬੈਠ ਗਏ ਨੇ। ਸਭ ਤੋਂ ਇੰਪੋਰਟੈਂਟ ਸੋਚਣ ਵਾਲੀ ਗੱਲ ਤੇ ਹੈ ਕਿ ਪਹਿਲੇ ਤੇ ਪੱਚੀ ਪੱਚੀ ਤੀਹ ਤੀਹ ਸਾਲ ਬੋਰ ਨਹੀਂ ਸੀ ਬੈਠਦੇ ਤੇ ਅੱਜ ਬੋਰ ਬੈਠਣ ਦਾ ਕਾਰਨ ਕੀ ਹੈ? ਠੀਕ ਹੈ, ਪੰਜ ਸਾਲਾਂ 'ਚ ਇਹਦਾ ਮਤਲਬ ਕਿ ਅਕਾਲੀ ਬੀਜੇਪੀ ਗੌਰਮੈਂਟ ਦੇ ਵਿੱਚ ਬਹੁਤ ਜ਼ਿਆਦਾ ਕਰਪਸ਼ਨ ਹੋਈ ਹੈ। ਇਹਦਾ ਮਤਲਬ ਵਾਰਡ ਨੰਬਰ ਅੱਠ ਪੁਰਾਣੇ ਤੇ ਛੇ ਨਵੀਂ ਦੇ ਵਿੱਚ ਜਿਹੜੇ ਪੁਰਾਣੇ ਕੌਂਸਲਰ ਸੀ ਜਾਂ ਪੁਰਾਣੇ ਲੀਡਰ ਸੀ, ਉਹਨਾਂ ਨੇ ਅੰਨੀ ਕੋ ਕਰਪਸ਼ਨ ਕੀਤੀ ਹੈ ਕਿ ਪੰਜ ਸਾਲਾਂ 'ਚ ਟਿਊਬਵੈੱਲ ਦਾ ਜਾਂ ਸੱਤ ਸਾਲਾਂ 'ਚ ਟਿਊਬਵੈੱਲਾਂ ਦੇ ਬੋਰ ਬੈਠ ਗਏ ਨੇ। ਠੀਕ ਹੈ, ਦੂਸਰੀ ਚੀਜ਼ ਇਹ ਸੀ ਕਿ ਜਿਹੜਾ ਪਾਣੀ ਹੈਗਾ ਉਹ ਬੇਸਿਕ ਐਮਿਨਿਟੀਜ਼ ਦੇ ਵਿੱਚ ਆਉਂਦਾ ਹੈ। ਪਿਛਲੇ ਇੱਕ ਹਫਤੇ ਤੋਂ ਪਾਣੀ ਨਹੀਂ ਸੀ ਆ ਰਿਹਾ। ਜੇਈ ਸਾਹਿਬ ਨੇ ਐਕਸੀਅਨ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ, ਕਮਿਸ਼ਨਰ ਸਾਹਿਬ ਨੇ ਜੇਈ ਸਾਹਿਬ ਦੀ ਡਿਊਟੀ ਲਾਈ। ਜੇਈ ਸਾਹਿਬ ਨੇ ਜਦੋਂ ਆ ਕੇ ਦੇਖਿਆ ਤੇ ਉਹਨਾਂ ਨੇ ਪੜਤਾਲ ਕਰਕੇ ਇਹ ਪਾਇਆ ਕਿ ਇਹਦਾ ਬੋਰ ਬਿਲਕੁਲ ਡੈੱਡ ਹੋ ਚੁੱਕਾ। ਠੀਕ ਹੈ, ਡੈੱਡ ਹੋਣ ਕਾਰਨ ਲੋਕਾਂ ਨੂੰ ਪੰਤਾਲੀ ਡਿਗਰੀ ਤੋਂ ਅਠਤਾਲੀ ਡਿਗਰੀ ਤੱਕ ਟੈਂਪਰੇਚਰ ਜਾ ਰਿਹਾ। ਤੇ ਮੈਨੂੰ ਦੱਸੋ, ਜਦੋਂ ਘਰ 'ਚ ਇੱਕ ਬੂੰਦ ਪਾਣੀ ਨਹੀਂ ਹੋਏਗੀ ਤੇ ਇਹ ਸੈਂਸਟਿਵ ਜਿਹੜਾ ਇਸ਼ੂ ਹੋ ਗਿਆ, ਸੈਂਸਟੀਵਿਟੀ ਨੂੰ ਕੀ ਗੱਲ ਕਾਰਪੋਰੇਸ਼ਨ ਨੂੰ ਦੇਖਣਾ ਨਹੀਂ ਚਾਹੀਦਾ? ਜੇ ਅਫਸਰਾਂ ਦੇ ਘਰ ਪਾਣੀ ਨਾ ਆਏ, ਠੀਕ ਹੈ, ਤਾਂ ਉਹਨਾਂ ਨੂੰ ਕਿਹੋ ਜਿਹਾ ਫੀਲ ਹੋਏਗਾ ਪੰਤਾਲੀ ਡਿਗਰੀ ਤੇ ਅਠਤਾਲੀ ਡਿਗਰੀ 'ਚ? ਕੀ ਉੱਥੇ ਦਸ ਹਜ਼ਾਰ ਬੰਦੇ ਰਹਿ ਰਿਹਾ, ਰਿਜ਼ਾਈਡ ਕਰ ਰਿਹਾ ਆਬਾਦੀ ਕਰਮਪੁਰਾ 'ਚ? ਠੀਕ ਹੈ, ਉਸੇ ਤਰੀਕੇ ਮੈਨੂੰ ਅੱਜ ਮੈਸੇਜ ਮਿਲਿਆ ਕਿ ਆਬਾਦੀ ਫੈਜ਼ਪੁਰਾ ਦੇ ਵਿੱਚ ਵੀ ਪਾਣੀ ਨਹੀਂ ਆ ਰਿਹਾ, ਬਿਊਟੀ ਐਵਨਿਊ ਪੰਜ ਫੇਸ ਵਿੱਚ ਵੀ ਪਾਣੀ ਨਹੀਂ ਆ ਰਿਹਾ। ਦਾ ਮਤਲਬ ਹੈ ਤਿੰਨ ਟਿਊਬਵੈੱਲਾਂ ਦੇ ਬੋਰ ਬਿਲਕੁਲ ਬੈਠ ਗਏ ਨੇ। ਜਦੋਂ ਮਾਨਯੋਗ ਅਫਸਰਾਂ ਨੂੰ ਕਿਹਾ ਜਾਂਦਾ, ਉਹ ਕਹਿ ਦਿੰਦਾ ਜੀ ਇਲੈਕਸ਼ਨ ਕੰਡਕਟ ਲੱਗਾ, ਚੋਣ ਜਾਬਤਾ ਲੱਗਾ।
ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਰਾਈਟ ਟੂ ਵਾਟਰ ਐਕਟ ਜਿਹੜਾ ਹੈਗਾ, ਇਹ ਮੈਂ ਦੱਸਣਾ ਚਾਹਾਂਗਾ, ਇਹ ਇੰਟਰਨੈਸ਼ਨਲ ਐਕਟ ਹੈਗਾ। ਇਹ ਮੈਂ ਅਫਸਰਾਂ ਨੂੰ ਵੀ ਸਮਝਾਉਣਾ ਚਾਹਾਂਗਾ ਕਿ ਇਹ ਯੂਨਾਈਟਿਡ ਨੇਸ਼ਨ ਅਸੈਂਬਲੀ ਦੇ ਵਿੱਚ, ਯੂ ਐਨ ਅਸੈਂਬਲੀ ਵਿੱਚ, United Nation of General Assembly ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਐਕਟ ਬਣਿਆ ਸੀ, ਠੀਕ ਹੈ, ਜਿਹਦੇ ਵਿੱਚ ਕਲੀਅਰ ਕੱਟ ਹੈ ਕਿਹਾ ਗਿਆ ਕਿ ਪਾਣੀ ਨੂੰ ਹਰ ਹਾਲਤ 'ਚ ਲੋਕਾਂ ਨੂੰ ਪ੍ਰੋਵਾਈਡ ਕੀਤਾ ਜਾਏ। ਆਰਟੀਕਲ ਇਕੱਤੀ ਸਬ ਸੈਕਸ਼ਨ ਉਹਦਾ ਇੱਕ, ਉਹਦੇ ਵਿੱਚ ਕਲੀਅਰ ਕੱਟ ਕਿਹਾ ਦਾ ਕਿ ਬੇਸਿਕ ਐਮਿਨਿਟੀਜ਼ ਜਿਹੜੀਆਂ ਹੈਗੀਆਂ, ਪਾਣੀ ਹੋ ਗਿਆ, ਸਟਰੀਟ ਲਾਈਟ ਹੋ ਗਈ, ਸੜਕਾਂ ਹੋ ਗਈਆਂ, ਇਹਨੂੰ ਕੋਈ ਵੀ ਗੌਰਮੈਂਟ ਇਹ ਚੀਜ਼ ਕਹਿ ਕੇ ਆਪਣਾ ਪਿੱਛਾ ਨਹੀਂ ਛੁਡਵਾ ਸਕਦੀ ਕਿ ਅਸੀਂ ਨਹੀਂ ਪ੍ਰੋਵਾਈਡ ਕਰ ਸਕਦੇ। ਹੁਣ ਦੇਖੋ, ਖਮਿਆਜਾ ਪਿਛਲੀਆਂ ਸਰਕਾਰਾਂ ਦਾ ਭੁਗਤਣਾ ਸਾਨੂੰ ਪੈ ਰਿਹਾ ਤੇ ਆਮ ਲੋਕਾਂ ਨੂੰ ਪੈ ਰਿਹਾ, ਠੀਕ ਹੈ। ਤਾਂ ਕਰਕੇ ਕੱਲ੍ਹ ਆਬਾਦੀ ਕਰਮਪੁਰਾ 'ਚ ਢਾਈ ਤਿੰਨ ਸੌ ਲੋਕ ਇਕੱਠੇ ਹੋਏ ਸੀ, ਠੀਕ ਹੈ, ਤੇ ਆਪ ਕੱਲ੍ਹ ਮੈਂ ਉਹਨਾਂ ਦਾ ਮੁੱਦਾ ਦੇਖਿਆ। ਅੱਜ ਦੇਖੋ ਸੁਣਨ 'ਚ ਆਇਆ ਕਿ ਉਹ ਪੈਨਲ ਬੋਰਡ ਵੀ ਕੱਟ ਕੇ ਲੈ ਗਏ ਨੇ, ਟਿਊਬਵੈਲ ਆਪਰੇਟਰ ਜਿਹੜੇ ਹੈਗੇ ਸੀ, ਠੀਕ ਹੈ, ਉਹ ਸਾਰਾ ਕੁਝ ਲਾਹ ਕੇ ਲੈ ਗਏ। ਇਹਦਾ ਮਤਲਬ ਕਿ ਅਗਲਿਆਂ ਨੇ ਇਹ ਵੀ ਦੇਖ ਰਹੇ ਨੇ ਕਿ ਹੁਣ ਟਿਊਬਵੈਲ ਤੇ ਬਹਿ ਗਿਆ, ਤਾਰਾਂ ਤੂਰਾਂ ਵੀ ਇਹਦੀਆਂ ਵੱਢ ਕੇ ਲੈ ਜਾਓ, ਉਹ ਕੀ ਪਤਾ ਕਿਤੇ ਹੋਰ ਨਵਾਂ ਟਿਊਬਵੈਲ ਪੈਣਾ ਹੈ ਤੇ ਉੱਥੇ ਲਾ ਦੇਣ। ਇਹ ਵੀ ਮੈਂ ਅੱਜ ਕਮਿਸ਼ਨਰ ਸਾਹਿਬ ਨੂੰ ਸੰਗਿਆਨ ਦੇ ਵਿੱਚ ਲੈ ਕੇ ਆਂਦਾ, ਨੋਟਿਸ ਲਿਆਂਦਾ ਕਿ ਅਸੀਂ ਸਰ ਇਹ ਜਿਹੜਾ ਬੋਰ ਹੈਗਾ, ਚਾਹੇ ਇਲੈਕਸ਼ਨ ਕੰਡਕਟ ਲੱਗਾ, ਤੁਸੀਂ ਚਾਹੇ ਇਲੈਕਸ਼ਨ ਕਮਿਸ਼ਨਰ ਤੋਂ ਇਹਦੀ ਪਰਮਿਸ਼ਨ ਲਓ, ਕਿਉਂਕਿ ਇਹ ਇਹ ਜਿਹੜਾ ਹੈਗਾ ਰਾਈਟ ਟੂ ਵਾਟਰ ਜਿਹੜਾ ਹੈਗਾ, ਇਹ ਐਕਟ ਹੈਗਾ, ਠੀਕ ਹੈ। ਇਹਦੇ ਵਿੱਚ ਰਾਈਟ ਟੂ ਵਾਟਰ ਇੱਕ ਡਿਗਨੀਫਾਈਡ ਲਾਈਫ ਦੇਣ ਲਈ ਰਿਸਪੌਂਸੀਬਲ ਹੈ, ਹਰ ਅਫਸਰ ਰਿਸਪੌਂਸੀਬਲ ਹੈ ਅੰਡਰ ਆਰਟੀਕਲ ਇਕੱਤੀ, ਠੀਕ ਹੈ। ਅੰਡਰ ਆਰਟੀਕਲ ਇਕੱਤੀ ਸਬ ਸੈਕਸ਼ਨ ਇੱਕ ਦੇ ਵਿੱਚ ਇਹ ਚੀਜ਼ਾਂ ਬੇਸਿਕ ਅਮਿਨਿਟੀਜ਼ ਦੇ ਵਿੱਚ ਲੋਕਾਂ ਨੂੰ ਮਿਲਣਗੀਆਂ। ਤਾਂ ਕਰਕੇ ਸਰ ਅਸੀਂ ਲੋਕਾਂ ਦੇ ਹੱਕ ਦੇ ਵਿੱਚ, ਜਿਵੇਂ ਮੈਂ ਇੱਕ ਸਮਾਜ ਸੇਵੀ ਵੀ ਹਾਂ ਤੇ ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਵਲੰਟੀਅਰ ਵੀ ਹਾਂ, ਤੇ ਐਜ਼ ਅ ਸਮਾਜ ਸੇਵੀ ਮੈਂ ਆਬਾਦੀ ਕਰਮਪੁਰੇ ਦੇ ਲੋਕਾਂ ਦੀ ਆਵਾਜ਼ ਚੁੱਕਣ ਆਇਆ। ਅੱਜ ਅਸੀਂ ਮੈਮੋਰੰਡਮ ਕਮ ਰਿਮਾਈਂਡਰ, ਜਿਹੜਾ ਮੈਂ ਪੰਜ ਮਹੀਨੇ ਪਹਿਲੇ ਵੀ ਕਮਿਸ਼ਨਰ ਸਾਹਿਬ ਨੂੰ ਰਿਮਾਈਂਡਰ ਦਿੱਤਾ ਸੀ ਕਿ ਬਿਊਟੀ ਐਵਨਿਊ ਪੰਜ ਫੇਜ਼ ਦਾ ਤੇ ਆਬਾਦੀ ਕਰਮਪੁਰੇ ਦਾ ਟਿਊਬਵੈਲ ਬਹਿਣ ਵਾਲਾ, ਉਹਦੇ ਤੇ ਐਕਟ ਕਰੋ। ਅੱਜ ਉਹਦੇ 'ਚ ਇੱਕ ਟਿਊਬਵੈਲ ਹੋਰ ਐਡ ਕਰਤਾ ਆਬਾਦੀ ਫੈਜ਼ਪੁਰੇ ਦਾ ਵੀ, ਕਿਉਂਕਿ ਉਹ ਵੀ ਬੈਠਾ ਦਾ, ਹਾਊਸਿੰਗ ਬੋਰਡ ਦਾ ਵੀ ਬੈਠਾ ਦਾ ਟਿਊਬਵੈਲ। ਇਹਦਾ ਮਤਲਬ ਪੰਤਾਲੀ ਤੋਂ ਅੜਤਾਲੀ ਡਿਗਰੀ ਟੈਂਪਰੇਚਰ ਤੇ ਕਿੱਥੇ ਹੈਗੇ ਲੀਡਰ? ਇਹ ਜਾਗ ਜਾ ਕੇ ਵੇਖਣ ਕਿ ਜਿਹੜੇ ਟਿਊਬਵੈਲ ਬੈਠੇ ਨੇ, ਇਹਨਾਂ ਦੀ ਰਿਸਪੌਂਸਿਬਿਲਟੀ, ਅਕਾਊਂਟੇਬਿਲਟੀ ਨਹੀਂ ਬਣਦੀ ਕਿ ਟਿਊਬਵੈਲ ਲਵਾਉਣ? ਤਾਂ ਕਰਕੇ ਮੈਂ ਅੱਜ ਸਾਰਿਆਂ ਨੂੰ, ਅੱਜ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਨਾ ਆਇਆ ਵਾਂ ਕਿ ਤੁਸੀਂ ਇਲੈਕਸ਼ਨ ਕਮਿਸ਼ਨ ਤੋਂ ਸਪੈਸ਼ਲ ਅਪਰੂਵਲ ਲੈ ਕੇ, ਇਹ ਬੇਸਿਕ ਨੀਡ ਦੇ ਵਿੱਚ ਆਂਦਾ, ਇਹਦੇ 'ਚ ਕੋਈ ਰਾਜਨੀਤੀ ਨਹੀਂ ਹੈਗੀ, ਤੁਸੀਂ ਦੁਬਾਰਾ ਤੋਂ ਬੋਰ ਕਰਾਓ ਤੇ ਇਹਨੂੰ ਪਹਿਲ ਦੇ ਆਧਾਰ ਦੇ ਉੱਤੇ ਇਹਨੂੰ ਪਾਣੀ ਲੋਕਾਂ ਤੱਕ ਪਹੁੰਚਾਓ। ਜੇ ਲੋਕਾਂ ਤੱਕ ਪਾਣੀ ਨਹੀਂ ਪਹੁੰਚੇਗਾ, ਫਿਰ ਜੇ ਇਹ ਇਲੈਕਸ਼ਨ ਕਮਿਸ਼ਨਰ ਤੋਂ ਪਰਮਿਸ਼ਨ ਨਹੀਂ ਲੈ ਸਕਣਗੇ ਕਮਿਸ਼ਨਰ ਸਾਹਿਬ, ਮੈਂ ਫਿਰ ਇਲੈਕਸ਼ਨ ਕਮਿਸ਼ਨਰ ਕੋਲ ਜਾਵਾਂਗਾ, ਚਾਹੇ ਮੈਨੂੰ ਸਟੇਟ ਦੇ ਇਲੈਕਸ਼ਨ ਕਮਿਸ਼ਨਰ ਜਿਹੜੇ ਡੀਸੀ ਸਾਹਿਬ ਉਹਨਾਂ ਕੋਲ ਜਾਣਾ ਪਏ, ਚਾਹੇ ਮੈਨੂੰ ਸੈਂਟਰਲ ਗੌਰਮੈਂਟ ਦੇ ਇਲੈਕਸ਼ਨ ਕਮਿਸ਼ਨ ਕੋਲ ਜਾਣਾ ਪਏ। ਕਿਉਂਕਿ ਅੱਜ ਜਿਹੜੀ ਇਹ ਈਮੇਲ ਹੈ, ਇਹਦੀ ਮੈਂ ਕਾਪੀ ਦੇਖੋ ਤਿੰਨ ਜਗ੍ਹਾ ਕਰਨ ਲੱਗਾ ਵਾਂ ਇਹਦੀ ਕਾਪੀ। ਇੱਕ ਇਹਦੀ ਕਾਪੀ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਸੋਲਾਂ ਮਈ ਨੂੰ ਆਲਰੇਡੀ ਕਰਤੀ, ਮੁੱਖ ਮੰਤਰੀ ਸਾਹਿਬ ਨੂੰ।
ਦੂਸਰੀ ਕਾਪੀ ਅੱਜ ਮੈਂ ਇਹਦੀ ਹਿਊਮਨ ਰਾਈਟ ਕਮਿਸ਼ਨ 'ਚ ਵੀ ਕਰਨ ਲੱਗਾ, ਕਿਉਂਕਿ ਜੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇਹਦਾ ਮਤਲਬ ਲੋਕਾਂ ਦੇ ਹਿਊਮਨ ਰਾਈਟਸ ਨੂੰ ਸਨੱਬ ਕੀਤਾ ਜਾ ਰਿਹਾ। ਤੀਸਰੀ ਇਹਦੀ ਕਾਪੀ ਮੈਂ ਪੰਜਾਬ ਵਿਜੀਲੈਂਸ ਬਿਊਰੋ ਨੂੰ ਕਰਨ ਲੱਗਾ ਪੰਜਾਬ ਸਟੇਟ ਦੇ, ਤਾਂ ਕਿ ਇਹ ਪੰਜ ਤੋਂ ਸੱਤ ਸਾਲ ਜਿਹੜਾ ਟਿਊਬਵੈੱਲ ਚੱਲਿਆ, ਟਿਊਬਵੈੱਲਾਂ ਦੀ ਬੁਨਿਆਦ ਤੇ ਪੱਚੀ ਪੱਚੀ ਸਾਲ ਹੁੰਦੀ, ਇਹਦਾ ਚੈੱਕ ਕੀਤਾ ਜਾਏ ਕਿ ਕਾਗਜ਼ਾਂ 'ਚ ਕਿਹੜੀ ਮੋਟਰ ਕਹੀ ਗਈ ਸੀ ਤੇ ਵਿੱਚ ਕਿਹੜੀ ਮੋਟਰ ਪਈ ਹੈ, ਕਿਉਂਕਿ ਮੈਨੂੰ ਡਾਊਟ ਹੈ ਕਿ ਕੱਲ੍ਹ ਸਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜੀ ਮੋਟਰ ਆਬਾਦੀ ਕਰਮਪੁਰੇ ਤੋਂ ਕੱਢੀ, ਉਹ ਫਟਾਫਟ ਹੀ ਉਹ ਟੈਂਪੂ ਲੈ ਗਏ ਤੇ ਉਹਨੂੰ ਲੈ ਗਏ ਨੇ ਮੋਟਰ ਨੂੰ। ਇਹਦਾ ਮਤਲਬ ਕਿ ਅੰਦਰ ਮੋਟਰ ਕੋਈ ਇਹਨਾਂ ਨੇ ਗਲਤ ਪਾਈ ਦੀ ਸੀ, ਉਸ ਤੋਂ ਬਾਅਦ ਉਹ ਕੋਈ ਹੋਰ ਮੋਟਰ ਸ਼ੋਅ ਕਰਨਗੇ ਜਿਹੜੀ ਉਸ ਟਾਈਮ ਦੇ ਕਾਗਜ਼ਾਂ 'ਚ ਪਈ ਦੀ ਸੀ। ਇਹਦੀ ਵੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ, ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਹੈ, ਤਾਂ ਕਿ ਬਿਊਟੀ ਐਵਨਿਊ 'ਚ ਜਿਨ੍ਹਾਂ ਨੇ ਗਲਤ ਟਿਊਬਵੈੱਲ ਲਾਇਆ, ਜਿਨ੍ਹਾਂ ਨੇ ਆਬਾਦੀ ਕਰਮਪੁਰੇ 'ਚ ਗਲਤ ਟਿਊਬਵੈੱਲ ਲਾਇਆ, ਉਹ ਬੰਦੇ ਲੋਕਾਂ ਦੇ ਸਾਹਮਣੇ ਆ ਸਕਣ, ਉਹਨਾਂ ਦੇ ਚਿਹਰੇ ਤੇ ਪੁਰਾਣੀ ਪਾਰਟੀ ਦੇ ਲੀਡਰਾਂ ਦੇ ਚਿਹਰੇ ਵੀ ਲੋਕਾਂ ਸਾਹਮਣੇ ਆ ਸਕਣ, ਜਿਹੜੇ ਸੋਸ਼ਲ ਸਿਕਿਉਰਿਟੀ ਦੀਆਂ ਸਕੀਮਾਂ ਦੇ ਵਿੱਚ ਜਾਂ ਉਸ ਇਲਾਕਿਆਂ 'ਚ ਜਿੱਥੇ ਲੋਕ ਅੰਨੇ ਅਵੇਅਰ ਨਹੀਂ ਹੈ, ਉਹਨਾਂ ਨਾਲ ਧਾਂਦਲੀਆਂ ਕਰ ਲੈਂਦੇ। ਕਰੋੜਾਂ ਰੁਪਏ, ਅਰਬਾਂ ਰੁਪਈਏ ਇਹਨਾਂ ਨੇ ਧਾਂਦਲੀਆਂ ਕੀਤੀਆਂ। ਅੱਗੇ ਦੇਖੋ ਤੁਸੀਂ, ਮੈਂਟਲ ਹਸਪੀਟਲ, ਸਰਕਾਰੀ ਹਸਪਤਾਲ ਦੀ ਜ਼ਮੀਨ ਵੇਚਤੀ ਗਈ, ਜਿੱਥੇ ਅੱਜ ਦੀ ਡੇਟ 'ਚ ਟ੍ਰਿਲੀਅਮ ਤੇ ਤਾਜ ਬਣਿਆ, ਠੀਕ ਹੈ, ਕਿਉਂਕਿ ਇੰਨਾ ਅਵੇਅਰਨੈਸ ਨਹੀਂ ਸੀ ਲੋਕਾਂ 'ਚ। ਅੱਜ ਵੀ ਉਹਨਾਂ ਲੋਕਾਂ ਦੇ ਘਰਾਂ ਦੇ ਅੱਗੇ ਕੰਧਾਂ ਕਰਵਾਈਆਂ ਜਾ ਰਹੀਆਂ, ਠੀਕ ਹੈ, ਕਿਉਂਕਿ ਅਵੇਅਰਨੈਸ ਨਹੀਂ ਹੈਗੀ ਸੀ, ਠੀਕ ਹੈ। ਇਸ ਚੀਜ਼ ਨੂੰ ਉਦੋਂ ਵੀ ਅਸੀਂ ਲੜਾਈ ਲੜੀ, ਅੱਜ ਵੀ ਅਸੀਂ ਲੜਾਈ ਲੜ ਰਹੇ ਹਾਂ ਤੇ ਅੱਗੋਂ ਵੀ ਅਸੀਂ ਜਿੱਥੇ ਜਿੱਥੇ ਵੀ ਅੰਮ੍ਰਿਤਸਰ ਵਾਸੀਆਂ ਨੂੰ ਜਾਂ ਉਹਨਾਂ ਦੇ ਹੱਕਾਂ ਨੂੰ, ਫੰਡਾਮੈਂਟਲ ਰਾਈਟਸ ਨੂੰ ਜਾਂ ਹਿਊਮਨ ਰਾਈਟਸ ਦੀ ਘਾਣ ਸਰਕਾਰ ਕਰੇ ਜਾਂ ਕੋਈ ਨਾ ਕੋਈ ਸਰਕਾਰੀ ਅਫਸਰ ਕਰੇ, ਉੱਥੇ ਮੈਂ ਡਟ ਕੇ ਖਲੋਤਾ, ਕਿਉਂਕਿ ਮੈਂ ਅਫਸਰਾਂ ਨੂੰ ਦੱਸਣਾ ਚਾਹਾਂਗਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਧਾਂਦਲੀ ਬਿਲਕੁਲ ਨਹੀਂ ਹੋਣੀ, ਕਿਉਂਕਿ ਇਹ ਖੁਦ ਕ੍ਰਾਂਤੀ ਚੋਂ ਨਿਕਲੀ ਆਈ ਸਰਕਾਰ ਹੈ, ਤਾਂ ਅੱਛੇ ਕੰਮ ਕਰ ਰਹੀ ਹੈ ਸਰਕਾਰ। ਤੇ ਮੈਂ ਅਫਸਰਾਂ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਅੱਛੇ ਕੰਮ ਕਰੋ ਤਾਂ ਜੋ ਤੁਹਾਡੇ ਤੇ ਵੀ ਕੋਈ ਗਾਜ ਨਾ ਡਿੱਗ ਸਕੇ। Thank you very much. ਜੇ ਨੋ ਲੋਕ ਕੰਮ ਨਹੀਂ ਕਰਨਗੇ ਤੇ ਅਸੀਂ ਪ੍ਰੋਟੈਸਟ ਕਰਾਂਗੇ ਦੁਬਾਰਾ ਇਹਦਾ।